ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੀ ਕੈਬਨਿਟ ਮੀਟਿੰਗ ਹੈ, ਉਹ ਜਿਹੜੀ ਹੈ ਆਪਣੇ ਹਸਪੀਟਲ ਦੇ ਵਿੱਚੋਂ ਜਿਹੜਾ ਹੈ ਲਾਈਵ ਹੋ ਕੇ ਕੀਤੀ ਹੈ। ਜੇਕਰ ਗੱਲ ਕਰੀਏ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਫੀ ਬਿਮਾਰ ਚੱਲ ਰਹੇ ਸੀ ਕੁਝ ਦਿਨ ਤੋਂ ਤੇ ਉਹਨਾਂ ਨੇ ਕੈਬਨਿਟ ਮੀਟਿੰਗ ਰੱਖੀ ਸੀ, ਲੇਕਿਨ ਉਹਦਾ ਜਿਹੜਾ ਸਮਾਂ ਬਦਲਿਆ ਗਿਆ ਸੀ। ਸਮਾਂ ਬਦਲਣ ਕਰਕੇ ਪਤਾ ਨਹੀਂ ਸੀਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਕਦੋਂ ਜਿਹੜਾ ਹੈ ਹਸਪੀਟਲ ਤੋਂ ਛੁੱਟੀ ਲੈ ਕੇ ਬਾਹਰ ਆਉਣ। ਇਸ ਲਈ ਉਹਨਾਂ ਨੇ ਜਿਹੜੀ ਕੈਬਨਿਟ ਮੀਟਿੰਗ ਉਹ ਆਨਲਾਈਨ ਹੀ ਕੀਤੀ ਹੈ, ਜਿਹੜਾ ਹੈ ਆਪਣਾ ਹਸਪੀਟਲ ਦੇ ਵਿੱਚ ਬੈਠ ਕੇ। ਦੂਸਰੇ ਪਾਸੇ ਜੋ ਉਹਨਾਂ ਨੇ ਮੁਆਵਜ਼ਾ 20-20 ਹਜ਼ਾਰ ਦੇਣ ਦੀ ਗੱਲ ਕੀਤੀ, ਜਿੱਥੇ ਕਿਸਾਨਾਂ ਵੱਲੋਂ ਵੀ ਰੱਜ ਕੇ ਵਿਰੋਧ ਕੀਤਾ ਗਿਆ, ਲੋਕਾਂ ਵੱਲੋਂ ਵੀ, ਜਿੱਥੇ ਦੂਸਰੀਆਂ ਪਾਰਟੀਆਂ ਵੱਲੋਂ ਵੀ, ਕਿਉਂਕਿ 20,000 ਮੁਆਵਜ਼ਾ ਦੇਣਾ ਤਾਂ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਹੀ ਬਰਾਬਰ ਕੰਮ ਕੀਤਾ ਹੈ। ਕਿਉਂਕਿ ਜਿੱਥੇ ਇੱਕ ਕਿੱਲੇ ਦੇ ਵਿੱਚੋਂ ਜਾਂ 1 ਏਕੜ ਜ਼ਮੀਨ ਦੇ ਵਿੱਚੋਂ ਜਿੱਥੇ ਲੋਕ ਜਾਂ ਕਿਸਾਨ 70-70 ਹਜ਼ਾਰ ਕਮਾਉਂਦੇ ਨੇ, ਤਾਂ ਉਹ 20,000 ਲੈ ਕੇ ਕੀ ਕਰਨਗੇ? ਜਿੱਥੇ ਕਿਸਾਨਾਂ ਨੇ ਰੱਜ ਕੇ ਭੰਡਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸ ਤਰ੍ਹਾਂ ਦੇ ਡਿਸੀਜਨ ਲੈਂਦੇ ਸਾਹਮਣੇ ਨਜ਼ਰ ਆ ਰਹੇ ਨੇ, ਜਿਹੜਾ ਕਿ ਇਹੋ ਜਿਹੇ ਡਿਸੀਜਨ ਤਾਂ ਲੈਣ ਦਾ ਕੋਈ ਮਤਲਬ ਹੀ ਨਹੀਂ ਬਣਦਾ। ਦੂਸਰੇ ਪਾਸੇ ਲੋਕਾਂ ਨੇ ਰੱਜ ਕੇ ਵਿਰੋਧ ਵੀ ਕੀਤਾ, ਜਿੱਥੇ ਇਹ ਵੀ ਕਿਹਾ ਗਿਆ ਕਿ ਜਿਸ ਦੇ ਖੇਤ ਉਸ ਦੀ ਰੇਤ। ਹਾਲਾਂਕਿ ਪੰਜਾਬ ਦੇ ਲੋਕਾਂ ਵੱਲੋਂ ਕਿਹਾ ਗਿਆ ਕਿ ਅਸੀਂ ਇਹ ਰੇਤ ਕਿੱਥੇ ਵੇਚਾਂਗੇ, ਸਾਡੇ ਕੋਲ ਤਾਂ ਟਰੈਕਟਰ ਟਰਾਲੀਆਂ ਦੇ ਜਿਹੜੇ ਨੇ ਤੇਲ ਹੀ ਨਹੀਂ ਪੂਰੇ ਹੋਣੇ, ਕਿਉਂਕਿ ਨਾ ਹੀ ਕਿਸਾਨ ਭਰਾਵਾਂ ਕੋਲ ਕੋਈ ਪੈਸਾ ਹੈ, ਨਾ ਹੀ ਕਿਸਾਨ ਭਰਾ ਜਿਹੜੇ ਨੇ ਉਹਨਾਂ ਦੀਆਂ ਜ਼ਮੀਨਾਂ ਵੈਸੇ ਖਤਮ ਹੋ ਚੁੱਕੀਆਂ ਨੇ। ਕਾਫੀ ਜਿਹੜਾ ਹੈ ਤਰਥੱਲੀ ਮਚ ਗਈ ਪੰਜਾਬ ਦੇ ਲੋਕਾਂ ਦੇ ਵਿੱਚ ਜਦੋਂ ਕੱਲ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਉਹਦੇ ਚੱਲਦੇ ਇੱਕ ਸੂਤਰਾਂ ਤੋਂ ਬਣਦੀ ਇੱਕ ਹੋਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਰਾਹਤ ਤੇ ਮੁੜ ਵਸੇਬੇ ਸੰਬੰਧੀ ਪਟੀਸ਼ਨ ਤੇ ਹਾਈ ਕੋਰਟ ਨੂੰ ਵੀ ਪੰਜਾਬ ਸਰਕਾਰ ਨੂੰ ਦਿੱਤੀ ਹੈ ਰਾਹਤ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਹੜ੍ਹ ਪੀੜਤਾਂ ਨੂੰ ਰਾਹਤ, ਉਹਨਾਂ ਨੂੰ ਮੁੜ ਵਸੇਬੇ ਸੰਬੰਧੀ ਜਨਹਿਤ ਪਟੀਸ਼ਨਾਂ ਤੇ ਸੁਣਵਾਈ ਕਰਦਿਆਂ ਸੂਬਾ ਸਰਕਾਰ ਵੱਲੋਂ ਹਲਫਨਾਮਾ ਦੇਣ ਲਈ ਮੋਹਲਤ ਦੇ ਦਿੱਤੀ ਹੈ। ਅਦਾਲਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਉਦੋਂ ਹੀ ਹਲਫਨਾਮਾ ਦਾਖਲ ਕਰੇ ਜਦੋਂ ਹੜ੍ਹ ਦੀ ਸਥਿਤੀ ਆਮ ਹੋ ਜਾਵੇਗੀ। ਇਸ ਸੰਬੰਧੀ ਅਦਾਲਤ ਨੇ ਹਫ਼ਤਿਆਂ ਦਾ ਸਮਾਂ ਦਿੱਤਾ ਹੈ, 6 ਹਫ਼ਤਿਆਂ ਦਾ ਸਮਾਂ ਦਿੱਤਾ ਹੈ। ਚੀਫ ਜਸਟਿਸ ਸ਼ੀਲ ਨਾਗੂ ਨੇ ਜਸਟਿਸ ਸੰਜੀਵ ਬੇਰੀ ਦੇ ਬੈਂਚ ਤੇ ਕਿਹਾ ਕਿ ਰਾਹਤ ਕਾਰਜਾਂ ਦੇ ਲੱਗੇ ਅਧਿਕਾਰੀ ਨੇ ਪਾਰਟੀਆਂ ਵਿੱਚ ਇਸ ਸਮੇਂ ਜ਼ਮੀਨ ਤੇ ਮੁਸ਼ਕਲ ਮਿਹਨਤ ਕਰ ਰਹੀਆਂ ਹਨ। ਜੇਕਰ ਅਦਾਲਤ ਇਸ ਵੇਲੇ ਨੋਟਿਸ ਜਾਰੀ ਕਰਕੇ ਸੂਬੇ ਨੂੰ ਜਵਾਬ ਮੰਗਦੀ ਹੈ ਤਾਂ ਕਈ ਅਧਿਕਾਰੀ ਰਾਹਤ ਕਾਰਜ ਛੱਡ ਕੇ ਕਾਗਜ਼ੀ ਜਵਾਬ ਤਿਆਰ ਕਰਨ ਵਿੱਚ ਲੱਗ ਜਾਣਗੇ। ਅਦਾਲਤ ਨੇ ਕਿਹਾ ਕਿ ਡਿਜ਼ਾਸਟਰ ਰਿਲੀਫ ਟੀਮਾਂ, ਫੌਜ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਤਾਕਤ ਨਾਲ ਕੰਮ ਕਰ ਰਹੇ ਹਨ, ਕਿਰਪਾ ਕਰਕੇ ਉਹਨਾਂ ਦੇ ਰਸਤੇ 'ਚ ਰੁਕਾਵਟ ਨਾ ਪਾਓ। ਅਜੇ ਸੰਕਟ ਦੀ ਘੜੀ ਹੈ, ਬਾਅਦ 'ਚ ਸੂਬੇ ਨੇ ਜਵਾਬ ਮੰਗਿਆ ਜਾਵੇਗਾ। ਚੀਫ ਜਸਟਿਸ ਨਾਗੂ ਨੇ ਕਿਹਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਰਾਹਤ ਦਾ ਬਚਾਅ ਕਾਰਜ ਰੁਕਣ ਤੋਂ ਅਸੀਂ ਨੋਟਿਸ ਜਾਰੀ ਕਰ ਸਕਦੇ ਹਾਂ, ਤਾਂ ਇਸ ਦੀ ਜ਼ਿੰਮੇਵਾਰੀ ਵੀ ਤੁਹਾਨੂੰ ਲੈਣੀ ਪਵੇਗੀ। ਪਟੀਸ਼ਨਰਾਂ ਵੱਲੋਂ ਦਲੀਲ ਦਿੱਤੀ ਗਈ ਕਿ ਹੜ੍ਹ ਪੀੜਤਾਂ ਨੂੰ ਆਫਤ ਪ੍ਰਬੰਧਨ ਐਕਟ 2005 ਦੀ ਧਾਰਾ 12 ਤਹਿਤ ਰਾਹਤ ਵਿੱਚ ਘੱਟੋ ਘੱਟ ਤੈਅ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ, ਜਿਨ੍ਹਾਂ ਦਾ ਭੋਜਨ, ਪਾਣੀ ਦਾ ਪੀਣ, ਮੈਡੀਕਲ ਸਹੂਲਤਾਂ, ਆਸਰਾ ਤੋਂ ਮੁਆਵਜ਼ਾ ਸ਼ਾਮਿਲ ਕੀਤਾ। ਇੱਕ ਪਟੀਸ਼ਨ ਦੇ ਵਕੀਲ ਨੇ 1988 ਦੇ ਹੜ੍ਹ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਉਸ ਸਮੇਂ 9000 ਪਿੰਡ ਡੁੱਬੇ ਸਨ, ਮੌਜੂਦਾ ਹਾਲਾਤ ਵਿੱਚ ਘੱਟੋ ਘੱਟ ਗੰਭੀਰ ਨਹੀਂ ਹਨ। ਉਹਨਾਂ ਨੇ ਦਲੀਲ ਦਿੱਤੀ ਕਿ ਹੜ੍ਹ ਮਨੁੱਖ ਨਿਰਮਿਤ ਆਫਤ ਤੇ ਸੂਬੇ ਸਰਕਾਰਾਂ ਨੂੰ ਫੌਰੀ ਤੌਰ ਤੇ ਜਵਾਬ ਦੇਣਾ ਚਾਹੀਦਾ ਹੈ। ਜਨਹਿਤ ਪਟੀਸ਼ਨ ਵਕੀਲ ਸ਼ੁਭਮ ਨੇ ਦਾਖਲ ਕੀਤਾ ਕਿ ਇਸ ਤੇ ਉਹਨਾਂ ਨੂੰ ਅਦਾਲਤ ਦੀ ਨਿਗਰਾਨੀ 'ਚ ਓਵਰਸਾਈਟ ਕਮੇਟੀ ਬਣਾਉਣ ਦੀ ਮੰਗ ਕੀਤੀ। ਪਟੀਸ਼ਨ ਦਾ ਸਾਰੇ ਪੀੜਤਾਂ ਪਿੰਡਾਂ ਦੀ ਗਿਰਦਾਵਰੀ ਕਰਾਉਣ ਤੇ ਕਿਸਾਨ, ਦੁਕਾਨਦਾਰਾਂ ਅਤੇ ਪਸ਼ੂ ਪਾਲਕ ਨੂੰ ਸਮਰਥਕ ਮੁਆਵਜ਼ਾ ਦੇਣ ਦੀ ਗੁਜ਼ਾਰਿਸ਼ ਕੀਤੀ ਗਈ ਹੈ। ਨਾਲ ਹੀ ਕੇਂਦਰ ਸਰਕਾਰ ਨੂੰ ਵੱਖ-ਵੱਖ ਏਜੰਸੀਆਂ ਨੂੰ ਭਾਜਪਾ ਦੇ ਤਿੰਨ ਪੌਂਗ ਡੈਮ ਲਈ ਐਮਰਜੈਂਸੀ ਕਾਰਜ ਯੋਜਨਾ ਸਰਗਰਮ ਕਰਨ ਦਾ ਨਿਰਦੇਸ਼ ਦੇਣ ਦੀ ਮੰਗ ਵੀ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਹੈ ਰਾਹਤ ਦੇ ਜਿਹੜੇ ਵਸੇਬੇ ਨੇ, ਉਹ ਪੰਜਾਬ ਸਰਕਾਰ ਨੂੰ ਦਿੱਤੀ ਰਾਹਤ, ਕਿਹਾ ਫਿਲਹਾਲ ਸੰਕਟ ਦੀ ਘੜੀ ਹੈ, ਬਾਅਦ ਚ ਮੰਗਿਆ ਜਾਵੇਗਾ ਜਵਾਬ। ਤਾਂ ਹੁਣ ਪੰਜਾਬ ਦੇ ਵਿੱਚ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਸ ਦਾ ਜਵਾਬ ਦੇਣਾ ਪਵੇਗਾ। ਧੰਨਵਾਦ।